ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਅੱਜ 11 ਜਨਵਰੀ ਰਾਤ ਦੇ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਵੀਰੋ ਅੱਜ 11 ਜਨਵਰੀ ਨੂੰ ਰਾਤ ਦਾ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ। ਵੀਰੋ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਜ਼ਰੀਏ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਅੱਜ ਵੀਰੋ, ਜਿਵੇਂ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀ ਕਿ ਤਕਰੀਬਨ ਦੁਪਹਿਰ ਕੁ ਦੇ ਸਮੇਂ ਤੋਂ 11-12 ਵਜੇ ਤੋਂ ਬਾਅਦ ਵੀਰੋ ਬਰਸਾਤੀ ਗਤੀਵਿਧੀਆਂ ਸ਼ੁਰੂ ਹੋਣਗੀਆਂ। ਪਹਿਲਾਂ ਬਰਸਾਤ ਦੇ ਅਸਾਰ ਵੀਰੋ ਪੰਜਾਬ ਦੇ ਦੱਖਣੀ ਤੇ ਪੱਛਮੀ ਭਾਗਾਂ ਦੇ ਵਿੱਚ ਬਣਨਗੇ ਵੀਰੋ। ਉਸੇ ਤਰ੍ਹਾਂ ਹੀ ਤਕਰੀਬਨ ਪਹਿਲਾਂ ਜੋ ਪੰਜਾਬ ਇਹ ਬੱਦਲਵਾਈ ਦਾ ਦਾਇਰਾ ਸੀ, ਇਸ ਨੇ ਹਰਿਆਣੇ ਤੇ ਰਾਜਸਥਾਨ ਦੇ ਨੇੜੇ ਪੈਂਦੇ ਖੇਤਰਾਂ ਨੂੰ, ਜਿਵੇਂ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਮੁਕਤਸਰ ਸਾਹਿਬ, ਸੋ ਵੀਰੋ ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕੀਤਾ, ਜਿਸ ਤੋਂ ਬਾਅਦ ਹੌਲੀ ਹੌਲੀ ਬੱਦਲੀ ਸਿਸਟਮ ਹੈ ਜੋ ਅੱਗੇ ਨੂੰ ਆਪਣਾ ਰੁੱਖ ਕਰਦਾ ਹੋਇਆ ਪੰਜਾਬ ਦੇ ਹੌਲੀ ਹੌਲੀ ਵੀਰੋ ਮਾਝੇ ਦੁਆਬੇ ਦੇ ਖੇਤਰਾਂ ਤੱਕ ਪਹੁੰਚ ਕਰੇਗਾ। ਉੱਥੋਂ ਤੱਕ ਜਾਂਦੇ ਵੀਰੋ ਉਹਦਾ ਪ੍ਰਭਾਵ ਥੋੜ੍ਹਾ ਜਿਹਾ ਘੱਟ ਜਾਵੇਗਾ। ਜੋ ਜ਼ਿਆਦਾਤਰ ਬਰਸਾਤ ਦੇ ਅਸਾਰ ਹੋਣਗੇ ਉਹ ਪੰਜਾਬ ਦੇ ਵੀਰੋ ਜੋ ਦੱਖਣੀ ਭਾਗ ਨੇ ਤੇ ਪੱਛਮੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਹੀ ਜ਼ਿਆਦਾਤਰ ਆਪਾਂ ਨੂੰ ਪ੍ਰਭਾਵ ਦੇਖਣ ਨੂੰ ਮਿਲੂਗਾ। ਤਕਰੀਬਨ ਵੀਰੋ ਦੁਪਹਿਰ ਤੋਂ ਬਾਅਦ ਬਰਸਾਤੀ ਗਤੀਵਿਧੀਆਂ ਟੁੱਟ ਕੇ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਕਿਤੇ ਹਲਕੀਆਂ, ਕਿਤੇ ਝੜੀ ਨੁਮਾ ਕਈ ਲੰਬੇ ਘੰਟਿਆਂ ਤੱਕ ਮੀਂਹ, ਕਿਤੇ ਤੇਜ਼ ਛਾਟੇਦਾਰ ਮੀਂਹ ਵੀਰੋ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ, ਜੋ ਕਿ ਫਿਲਹਾਲ ਹੁਣ ਤੱਕ ਵੀ ਜਾਰੀ ਨੇ। ਸੋ ਵੀਰੋ, ਰਾਤ ਦੇ ਸਮੇਂ ਵੀ ਬਰਸਾਤੀ ਗਤੀਵਿਧੀਆਂ ਨਿਰੰਤਰ ਚੱਲਦੀਆਂ ਰਹਿਣਗੀਆਂ। ਜੋ ਪੰਜਾਬ ਦੇ ਦੱਖਣੀ ਤੇ ਪੱਛਮੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਬਰਸਾਤ ਦਾ ਪ੍ਰਭਾਵ ਵੱਧ ਮਿਲਣ ਦੀ ਉਮੀਦ ਹੈ ਵੀਰੋ, ਤੇ ਉੱਤਰੀ ਭਾਗਾਂ ਦੇ ਵਿੱਚ ਬਰਸਾਤ ਦੇ ਅਸਾਰ ਆਪਾਂ ਨੂੰ ਘੱਟ ਦੇਖਣ ਨੂੰ ਮਿਲਣਗੇ। ਰਾਤ ਦੇ ਸਮੇਂ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਲਗਾਤਾਰ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਕਿਤੇ ਛਰਾਟੇਦਾਰ ਮੀਂਹ, ਕਿਤੇ ਤੇਜ਼ ਹਵਾ, ਕਿਤੇ ਹਲਕਾ ਫੁਲਕਾ ਝੜੀ ਨੁਮਾ ਇੱਦਾਂ ਦੀਆਂ ਗਤੀਵਿਧੀਆਂ ਵੀ ਰਾਤ ਭਰ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਕੱਲ੍ਹ ਤਕਰੀਬਨ 11-12 ਵਜੇ ਤੱਕ ਪੰਜਾਬ ਦਾ ਮੌਸਮ ਬੱਦਲਵਾਈ ਦੇ ਨਾਲ ਮੀਂਹ ਦੇ ਅੰਦਰ ਗਤੀਵਿਧੀਆਂ ਵੀਰੋ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਤੇਜ਼ ਹਵਾ ਦੇ ਨਾਲ ਗਰਜ ਚਮਕ ਤੇ ਇੱਕਾ ਦੁੱਕਾ ਥਾਵਾਂ ਤੇ ਨਿੱਕਾ ਮੋਟਾ ਗੜੇਮਾਰੀ ਦੇ ਅਸਾਰ ਵੀ ਬਣ ਸਕਦੇ ਨੇ। ਬਾਕੀ ਵੀਰੋ, ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ ਕਿ ਮੌਸਮ ਦੇ ਵਿੱਚ ਕਿੰਨਾ ਕੁ ਬਦਲਾਅ ਆਵੇਗਾ, ਕਦੋਂ ਤੋਂ ਮੌਸਮ ਸਾਫ਼ ਹੋਵੇਗਾ, ਸਾਰੀ ਸਹੀ ਤੋਂ ਸਹੀ ਅਪਡੇਟ ਲੈ ਕੇ ਆਪਾਂ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਸੋ ਵੀਰੋ, ਮੌਸਮ ਦੀ ਹਰ ਪ੍ਰਕਾਰ ਦੀ ਜਾਣਕਾਰੀ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।